ਸੈਂਟਰ ਸਰਕਾਰ ਲਗਾਤਾਰ ਕਿਸਾਨਾਂ ਦੇ ਨਾਲ ਮੀਟਿੰਗ ਕਰ ਰਹੀ ਹੈ। ਕਿਸਾਨ ਵੀ ਚਾਹੁੰਦੇ ਕਿ ਉਹਨਾਂ ਦਾ ਜਿਹੜਾ ਮਸਲਾ ਹੱਲ ਹੋਵੇ। ਕਿਸਾਨਾਂ ਦੀ ਇੱਕ ਮੰਗ ਹੈ ਕਿ ਤਿੰਨੇ ਬਿੱਲ ਰੱਦ ਹੋਣਗੇ। ਅਮਿਤ ਸ਼ਾਹ ਦੇ ਨਾਲ ਮੀਟਿੰਗ ਹੋਈ ਹੈ। ਅਮਿਤ ਸ਼ਾਹ ਨੇ ਕੱਲ ਕਿਸਾਨਾਂ ਦੇ ਨਾਲ ਕੀ ਗੱਲਬਾਤ ਕੀਤੀ? ਕਿਉਂਕਿ ਇਸ ਪੂਰੇ ਮਸਲੇ ਦੀ ਅਗਰ ਪੰਜਾਬ ਤੋਂ ਕਿਸੇ ਭਾਰਤੀ ਜਨਤਾ ਪਾਰਟੀ ਲੀਡਰ ਅਗਵਾਈ ਕਰ ਰਹੇ ਨੇ ਤਾਂ ਉਹਨੇ ਸਾਬਕਾ ਮੰਤਰੀ ਸੁਰਜੀਤ ਕੁਮਾਰ ਜਿਆਣੀ, ਉਹਨਾਂ ਦੇ ਨਾਲ ਹੀ ਗੱਲਬਾਤ ਕਰਦੇ ਨੇ ਕਿ ਆਖਰ ਹੁਣ ਕੀ ਹੋਏਗਾ। ਜਿਆਣੀ ਸਾਹਿਬ, ਅਮਿਤ ਸ਼ਾਹ ਦੇ ਦਿਲ ਦੀ ਗੱਲ ਹੋਈ ਕੱਲ, ਲੱਗਦਾ ਕਿ ਗੱਲ ਪੱਤਨ ਤੇ ਲੱਗ ਰਹੀ ਹੈਗੀ?
ਇਹ ਦੇਖੋ, ਪਤਨ ਤੇ ਲੱਗਣ ਦਾ ਸਾਨੂੰ ਆਸ ਔਰ ਉਮੀਦ ਉਦੋਂ ਹੀ ਬੰਧਦੀ ਹੈ ਕਿ ਮੀਟਿੰਗ ਰੈਗੂਲਰ ਅੱਛੇ ਮਾਹੌਲ 'ਚ ਜਦੋਂ ਮੀਟਿੰਗਾਂ ਚੱਲਦੀ ਹੈ। ਇਹ ਤਾਂ ਆਪਾਂ ਨੂੰ ਪਹਿਲੇ ਪਤਾ ਸੀ ਵੀ ਇੱਕ ਮੀਟਿੰਗ, ਦੋ ਮੀਟਿੰਗ, ਤਿੰਨ 'ਚ ਫੈਸਲਾ ਹੋਣ ਵਾਲਾ ਨਹੀਂ ਹੈ, ਕਿ ਬਹੁਤ ਵੱਡਾ ਮਸਲਾ ਔਰ ਕਿਸਾਨੀ ਦਾ ਮਸਲਾ ਹੈ ਔਰ ਇਹ ਕਾਨੂੰਨ ਦੇ ਨਾਲ ਜਿਹੜੀ ਗੱਲ ਆ ਗਈ ਤਾਂ ਸਾਨੂੰ ਇਹਦੇ ਬੜਾ ਘੋਖ ਕਰਨਾ ਪੈਂਦਾ ਹੈ ਔਰ ਉਹ ਘੋਖ ਹੋ ਰਿਹਾ। ਉਹਦੇ ਘੋਖ ਕਰਨ ਵਾਸਤੇ, ਇੱਕ ਦੂਸਰੇ ਨਾਲ ਤਾਲਮੇਲ ਬਿਠਾਉਣ ਵਾਸਤੇ ਮੀਟਿੰਗ ਹੋਣਾ ਜ਼ਰੂਰੀ ਹੈ। ਤਾਂ ਪਹਿਲੇ ਜਿਹੜੀ ਪੰਜ ਮੀਟਿੰਗ ਹੋਈ ਸੀ ਔਰ ਜਿਹੜੀ ਰਾਤ ਜਿਹੜੀ ਕੱਲ ਮੀਟਿੰਗ ਹੋਈ ਹੈ ਅਮਿਤ ਸ਼ਾਹ ਜੀ ਨਾਲ, ਤਾਂ ਉਹਦੇ ਵਿੱਚ ਜਥੇਬੰਦੀਆਂ ਦੇ ਵਿੱਚ ਜਿਹੜੀ ਹੈ ਉਹ ਜਿਹੜੇ 13 ਜਥੇਬੰਦੀਆਂ ਦੇ ਆਗੂ ਨੁਮਾਇੰਦੇ ਜਾ ਕੇ ਗਏ ਕਿ ਛੋਟੀ ਮੀਟਿੰਗ ਦੇ ਵਿੱਚ ਥੋੜੀ ਗੱਲ ਈਜੀ ਔਰ ਸੌਖੀ ਹੋ ਜਾਂਦੀ ਹੈ, ਸਮਝੀ ਵੀ ਔਰ ਸਮਝਾਈ ਅੱਛੀ ਜਾਂਦੀ ਹੈ। ਜ਼ਿਆਦਾ ਜਿੱਥੇ ਬੈਠਦੇ ਆ, ਜਿੱਥੇ ਫਿਰ ਸਾਰੀ ਗੱਲ ਕਈ ਜਿਹੀ ਗੱਲਾਂ ਹੁੰਦੀਆਂ ਕਿ ਜਿਹੜੀ ਜ਼ਿਆਦਾ ਬੰਦਿਆਂ 'ਚ ਨਹੀਂ ਕਹੀ ਜਾਂਦੀ, ਇੱਕ ਪਾਸੇ ਹੋ ਕੇ ਗੱਲ ਕਰਕੇ ਹਮੇਸ਼ਾ ਆਪਾਂ ਇਸ ਤਰ੍ਹਾਂ ਦੇ ਫੈਸਲੇ ਸੁਣਾਉਂਦੇ ਹਾਂ। ਤੇ ਜਿਹੜੀ ਰਾਤ ਅਮਿਤ ਸ਼ਾਹ ਜੀ ਨਾਲ ਮੀਟਿੰਗ ਹੋਈ ਹੈ, ਤਾਂ ਮੀਟਿੰਗ ਦੇ ਵਿੱਚ ਸਾਡਾ ਰਹਿਣਾ, ਅਸੀਂ ਨਹੀਂ ਰਹਿ ਸਕਦੇ ਮੀਟਿੰਗ, ਨਾ ਅਸੀਂ ਰਹਿੰਦੇ ਹਾਂ, ਕਿ ਅਸੀਂ ਪਾਰਟੀ ਲੈਵਲ ਤੇ ਹਾਂ। ਉਹ ਜਥੇਬੰਦੀਆਂ ਸਰਕਾਰ ਸਰਕਾਰ ਨਾਲ ਉਹਨਾਂ ਦੀ ਮੀਟਿੰਗ ਹੁੰਦੀ ਹੈ ਔਰ ਜਿਹੜੀ ਅਸੀਂ ਤੁਹਾਡੇ ਰਾਹੀਂ ਸਾਨੂੰ ਪਤਾ ਲੱਗਦਾ, ਤੁਹਾਡੇ ਰਾਹੀਂ ਸਾਰੇ ਦੇਸ਼ ਨੂੰ ਪਤਾ ਲੱਗਦਾ, ਪੰਜਾਬ ਨੂੰ ਪਤਾ ਲੱਗਦਾ ਔਰ ਉਹ ਤੁਹਾਡੇ ਰਾਹੀਂ ਅਸੀਂ ਦੇਖ ਕੇ ਗੱਲ ਕਰ ਸਕਦੇ ਹਾਂ। ਜਦੋਂ ਮੀਟਿੰਗ ਤੋਂ ਵਿੱਚ ਬਾਹਰ ਆਏ ਤਾਂ ਕਈ ਜਥੇਬੰਦੀਆਂ ਤੁਹਾਡੇ ਰਾਹੀਂ ਇੰਟਰਵਿਊ ਜਿਹਦੇ ਵਿੱਚ ਕਰ ਰਹੇ, ਅਸੀਂ ਇੰਟਰਵਿਊ ਦੇਖੀ ਹੈ, ਉਹ ਸੰਤੁਸ਼ਟ ਨਜ਼ਰ ਆਏ ਔਰ ਆ ਜਿਹੜੀ ਕੱਲ ਮੀਟਿੰਗ ਹੋਏਗੀ ਉਹਦੇ ਵਿੱਚ ਹੱਲ ਹੋ ਜਾਊਗਾ। ਉਹਨਾਂ ਨੇ ਕਿਹਾ ਕਿ ਸਾਡੀ ਗੱਲ ਜਿਹੜੀ ਹੈ ਸਰਕਾਰ ਮੰਨ ਰਹੀ ਹੈ, ਕਾਨੂੰਨ ਦੇ ਤੌਰ ਵੀ ਉਹਨਾਂ ਦੇ ਕਹਿਣ ਦੇ ਹਿਸਾਬ ਨਾਲ ਸਾਰੀ ਗੱਲ ਜਿਹੜੀ ਹੈ ਅੱਛੇ ਮਾਹੌਲ ਨਾਲ ਚੱਲ ਰਹੀ ਹੈ।
ਸਰਕਾਰ ਕਿਤੇ ਨਾ ਕਿਤੇ ਐਮਐਸਪੀ ਨੂੰ ਕਾਨੂੰਨ ਬਣਾਉਣ ਤੇ ਰਾਜ਼ੀ ਹੋ ਗਈ ਹੈ ਜਾਂ ਕੋਈ ਨਾ ਕੋਈ ਜਿਹੜਾ ਬਿੱਲ ਵਾਪਸ ਹੋਏਗਾ ਜਾਂ ਵੱਡੇ ਪੱਧਰ ਤੇ ਉਹਦੇ ਤੇ ਸੋਧ ਕੀਤੀ ਜਾ ਰਹੀ ਹੈ?
ਨਹੀਂ, ਇਹ ਮੇਰੇ ਕੋਲੋਂ ਪੁੱਛਣ ਨਾਲੋਂ ਤਾਂ ਜਥੇਬੰਦੀਆਂ, ਤੁਸੀਂ ਸਾਰਾ ਦਿਨ ਫਿਰਦੇ ਹੋ, ਤੁਹਾਡੇ ਜਥੇਬੰਦੀਆਂ ਟੱਕਰ ਰਹੀਆਂ, ਤੁਸੀਂ ਇੰਟਰਵਿਊ ਹੁਣ ਕੀਤੀਆਂ ਵੀ ਹੈ ਦੋ ਚਾਰਾਂ ਦੀ, ਔਰ ਕਰੋਗੇ ਉਹਦੇ ਵਿੱਚ ਬੈਟਰ ਪਤਾ ਲੱਗੇਗਾ। ਜਦ ਮੈਂ ਮੀਟਿੰਗ 'ਚ ਬੈਠਾ ਹਾਂ ਤਾਂ ਮੈਂ ਕਲੀਅਰ ਜੀ ਗੱਲ ਦੱਸ ਸਕਦਾ। ਵੈਸੇ ਗੱਲਾਂ ਦਾ ਸਾਰੀਆਂ ਸਾਨੂੰ ਪਤਾ ਹੁੰਦਾ, ਮੈਨੂੰ ਇੱਕ ਹੀ ਗੱਲ ਦਾ ਪਤਾ ਹੈ, ਪਰ ਅਸੀਂ ਬੋਲ ਨਹੀਂ ਸਕਦੇ ਔਰ ਸਾਨੂੰ ਬੋਲਣਾ ਵੀ ਨਹੀਂ ਚਾਹੀਦਾ, ਬੋਲਣਾ ਉਚਿਤ ਵੀ ਨਹੀਂ ਹੈ ਕਿ ਇਸ ਮਾਹੌਲ ਦੇ ਵਿੱਚ।
ਸਰਕਾਰ ਕਿਸਾਨਾਂ ਨੂੰ, ਜਥੇਬੰਦੀਆਂ ਨੂੰ ਤੋਲਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕਿੱਥੇ ਕੀ ਕਿਸਾਨ ਆ ਕੇ ਟਿਕਦੇ ਨੇ, ਉਸ ਹਿਸਾਬ ਦੇ ਨਾਲ ਇਹ ਬਿੱਲ ਦੇ ਵਿੱਚ ਜਿਹੜਾ ਤੋੜ ਮਰੋੜ ਕਰਨੀ ਕਰ ਲਾਂਗੇ।
ਨਹੀਂ, ਦੇਖੋ, ਸਰਕਾਰ ਨੇ ਉਦੋਂ ਹੀ ਕਹਿਤਾ ਸੀ ਵੀ ਕਿਸਾਨਾਂ ਦੀ ਜਿਹੜੀ ਸਮੱਸਿਆ ਹੈ ਉਹ ਆਪਾਂ ਹੱਲ ਕਰ ਲੈਂਦੇ ਹਾਂ ਔਰ ਉਹਦੇ ਵਾਸਤੇ ਡਿਬੇਟ ਦੇ ਵਿੱਚ ਮੇਰੇ ਬੈਠੇ ਸੀ ਆਪਣੇ ਲੱਖੋਵਾਲ ਸਾਹਿਬ, ਉਹਨਾਂ ਡਿਬੇਟ ਦੇ ਵਿੱਚ ਤੁਹਾਡੇ ਮਾਧਿਅਮ ਨਾਲ ਹੀ ਉੱਥੇ ਕਿਹਾ ਸੀ ਕਿ ਵੀ ਸਾਡੀਆਂ ਗੱਲਾਂ ਸਰਕਾਰ ਨੂੰ ਅਸੀਂ ਮਨਾ ਲਈਆਂ। ਜਦੋਂ ਸਰਕਾਰ ਕੋਲ ਗੱਲਾਂ ਮਨਾ ਲਈਆਂ, ਜਦੋਂ ਮੰਨ ਗਈ ਸਰਕਾਰ ਤੁਹਾਡੀ ਜਿਹੜੀ ਗੱਲ ਸੀਗੀ, ਤੇ ਫਿਰ ਰਹਿ ਕੀ ਜਾਂਦਾ? ਫਿਰ ਕੁਝ ਨਹੀਂ ਰਹਿੰਦਾ।
ਪਰ ਮੇਰੀ ਪ੍ਰਾਰਥਨਾ ਇੱਕ ਹੈ ਕਿ ਪੂਰੇ ਪੰਜਾਬ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ ਆਪਾਂ ਸੰਯਮ ਨਾਲ ਕੰਮ ਲਈਏ। ਇਹ ਸਰਕਾਰ ਵੀ ਆਪਣੀ ਹੈ, ਆਪਾਂ ਵੀ ਆਪਣੇ, ਕਿਸਾਨ ਵੀ ਆਪਣਾ। ਇਹ ਕੋਈ ਅੰਗਰੇਜ਼ਾਂ ਦੀ ਸਰਕਾਰ ਨਹੀਂ ਹੈ, ਇਹ ਤੁਹਾਡੀ ਬਣਾਈ ਹੋਈ, ਤੁਹਾਡੇ ਹੱਥਾਂ ਨਾਲ ਬਣਾਈ ਹੋਈ ਸਰਕਾਰ ਜਿਹੜੀ ਹੈ ਅੱਜ ਦੇਸ਼ ਦੇ ਵਿੱਚ ਕੰਮ ਕਰ ਰਹੀ ਹੈ, ਦੇਸ਼ ਦੇ ਵਿੱਚ ਅੱਛਾ ਕੰਮ ਕਰ ਰਹੀ ਹੈ। ਇਹ ਵੀ ਸਾਨੂੰ ਸੋਚਣ ਦੀ, ਸਮਝਣ ਦੀ ਲੋੜ ਹੈ। ਔਰ ਅਸੀਂ ਜਦੋਂ ਆਪਣੀ ਮੰਗ ਲੈ ਕੇ ਜਾਂਦੇ ਹਾਂ, ਉਹਦੇ ਵਿੱਚ ਸਰਕਾਰ ਦਾ ਵੀ ਦੇਖਣਾ ਪਏਗਾ, ਆਪਣਾ ਵੀ ਦੇਖਣਾ ਪਏਗਾ। ਮੇਰਾ ਕਹਾਵਤ ਹੈ ਵੀ ਸੱਪ ਵੀ, ਲਾਠੀ ਵੀ ਨਾ ਟੁੱਟੇ, ਸੱਪ ਵੀ ਮਰ ਜੇ, ਸਾਨੂੰ ਇਹ ਦੇਖਣਾ ਪਏਗਾ। ਅੜੀ ਨਾਲ ਵੀ ਸਰਕਾਰ ਜਿਹੜੀ ਚੀਜ਼ ਹੈ, ਕੋਈ ਇਹੋ ਜਿਹੀ ਮਜਬੂਰੀ ਸਰਕਾਰ ਦੀ ਵੀ ਸਾਨੂੰ ਸਮਝਣੀ ਪੈਣੀ ਹੈ ਔਰ ਸਾਡਾ ਵੀ ਹਿੱਤ ਔਰ ਫਾਇਦਾ ਹੋਣਾ ਚਾਹੀਦਾ। ਇਸ ਤਰ੍ਹਾਂ ਦੀ ਗੱਲਾਂ ਕਰਕੇ ਸਾਨੂੰ ਮਸਲਾ ਹੱਲ ਕਰਨਾ ਚਾਹੀਦਾ ਔਰ ਕੱਲ ਮਸਲਾ ਜਿਹੜਾ ਹੱਲ ਹੋਊਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਸਰਕਾਰ ਦੀ ਕੀ ਮਜਬੂਰੀ ਲੱਗਦੀ ਹੈਗੀ ਜੀ?
ਦੇਖੋ, ਮਜਬੂਰੀ ਤੁਹਾਡੀ ਔਰ ਮੇਰੀ ਵੀ ਹੋ ਸਕਦੀ ਹੈ। ਆਪਣਾ ਦੋਨਾਂ ਦਾ ਜੇ ਕੋਈ ਝਗੜਾ ਹੋਵੇ, ਉਹਦੇ ਵਿੱਚ ਹੋ ਸਕਦਾ ਹੋਵੇ ਜੇ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਮੈਨੂੰ ਆਹ ਚੀਜ਼ ਕਰਕੇ ਦਿਓ ਔਰ ਤੁਸੀਂ ਉਹ ਕਰ ਨਾ ਸਕਦੇ ਹੋ, ਕਾਰਨ ਵੀ ਹੁੰਦਾ ਕੋਈ ਅੱਗੇ ਪਿੱਛੇ ਸਾਰੀ ਗੱਲ। ਜਦੋਂ ਅਸੀਂ ਪੰਚਾਇਤ ਤੇ ਬੈਠਦੇ ਨਾ, ਤਾਂ ਸਾਡੀ ਆਪਣੀ ਜਿੱਦ ਨਹੀਂ ਹੋਣੀ ਚਾਹੀਦੀ, ਅਗਲਾ ਦੇ ਵੀ ਦੇਖਣਾ ਚਾਹੀਦਾ ਵੀ ਇਹਦੀ ਕੀ ਮਜਬੂਰੀ ਹੈ, ਮੇਰੀ ਕੀ ਮਜਬੂਰੀ ਹੈ, ਔਰ ਦੋਨਾਂ ਦੀ ਮਜਬੂਰੀ ਦੂਰ ਹੁੰਦੇ ਹੋਈ, ਦੂਰੀ ਦੂਰ ਹੁੰਦੇ ਵੀ ਫੈਸਲਾ ਜਿਹੜਾ ਉਹ ਹੋਣਾ ਚਾਹੀਦਾ। ਔਰ ਕਿਸਾਨ ਦਾ ਹਿੱਤ, ਕਿਸਾਨ ਦਾ ਭਲਾ, ਉਹਦੇ ਵਿੱਚ ਤਾਂ ਅੱਜ ਜਿਹੜੀ ਮੈਂ ਦੇਖ ਰਿਹਾ, ਮੈਨੂੰ ਖੁਸ਼ੀ ਹੋ ਰਹੀ ਸੀ ਜੀ, ਮੀਟਿੰਗ ਜਿਹੜੀ ਹੈ ਬਹੁਤ ਅੱਛੀ ਹੋਈ ਹੈ ਔਰ ਮੀਟਿੰਗ ਜਿਹੜੀ ਗੱਲਾਂ ਰੱਖੀ ਗਈਆਂ, ਜਿਹੜੀ ਜਥੇਬੰਦੀਆਂ ਮੰਨ ਰਹੀ ਸੀ ਗੱਲਾਂ, ਉਹ ਨੇੜੇ ਜਿਹੜੀ ਆ ਚੁੱਕੀਆਂ।
ਕਿਤੇ ਇਹ ਨਹੀਂ ਕਿ ਸਰਕਾਰ ਦਾ ਲਿਫਣਾ ਹੀ ਮਜਬੂਰੀ ਹੈ? ਸਰਕਾਰ ਕਹਿੰਦੀ ਅਸੀਂ ਨਹੀਂ ਲਿਫਦੇ, ਸਰਕਾਰਾਂ ਥੋੜਾ ਲਿਫਦੀਆਂ ਹੁੰਦੀਆਂ ਨੇ।
ਸਰਕਾਰਾਂ ਉੱਤੋਂ ਨਹੀਂ ਆਉਂਦੀਆਂ, ਸਰਕਾਰਾਂ ਨੂੰ ਰਾਜ ਤਿਲਕ ਨਹੀਂ ਹੁੰਦਾ, ਸਰਕਾਰਾਂ ਬਣਾਉਂਦੀ ਹੈ ਜਨਤਾ, ਪਬਲਿਕ। ਪ੍ਰਜਾਤੰਤਰ ਦੇ ਵਿੱਚ ਜਿਹੜੇ ਲੋਕ ਬਣਾਉਂਦੇ ਨੇ। ਦੇਖੋ, ਅਸੀਂ ਇਲੈਕਸ਼ਨ ਲੜਦੇ ਹਾਂ, ਇਲੈਕਸ਼ਨ ਲੜਦੇ ਹਾਂ, ਅਸੀਂ ਤਾਂ ਇੱਕ ਇੱਕ ਘਰੇ ਜਾ ਕੇ ਮਾਫੀ ਮੰਗਦੇ ਹਾਂ, ਵੋਟ ਦੀ ਪ੍ਰਾਰਥਨਾ ਕਰਦੇ ਹਾਂ, ਰਾਤ ਨੂੰ 2 ਵਜੇ ਵੀ ਚਲੇ ਜਾਂਦੇ ਹਾਂ। ਸਰਕਾਰਾਂ ਦੇ ਵਿੱਚ ਆਕੜ ਨਹੀਂ ਹੁੰਦੀ ਔਰ ਕਦੇ ਵੀ ਨਹੀਂ ਹੋ ਸਕਦੀ, ਕਿਉਂਕਿ ਪ੍ਰਜਾਤੰਤਰ ਦੇ ਵਿੱਚ ਸਰਕਾਰ ਜਿਹੜੀ ਹੈ ਸੇਵਾਦਾਰ ਹੈ, ਲੋਕਾਂ ਦੀ ਸੇਵਾਦਾਰ ਹੈ। ਅਸੀਂ ਲੋਕਾਂ ਨਾਲ ਵਾਅਦਾ ਕਰਦੇ ਹਾਂ ਵੀ ਤੁਹਾਨੂੰ ਇਹ ਕੰਮ ਕਰਾਂਗੇ। ਸਰਕਾਰ ਆਕੜ, ਸਰਕਾਰ ਦੇ ਰਾਜਾਵਾਂ ਤੇ ਆਕੜ ਹੁੰਦੀ ਸੀ ਜਿਹਨੂੰ ਰਾਜ ਤਿਲਕ ਹੁੰਦਾ ਸੀ। ਉਹ ਵੋਟ ਲੈਣਾ ਜੇ ਘਰ ਘਰ ਜਾਣਾ, ਉਹਦੇ ਕਾਹਦੀ ਆਕੜ ਹੈ? ਇਹ ਨਹੀਂ ਹੈ।
ਪਰ ਕਹਿੰਦੇ ਸੈਂਟਰ ਸਰਕਾਰ 'ਚ ਆਕੜ ਆ ਗਈ ਆ, ਕਿਉਂਕਿ ਬਹੁਤ ਜ਼ਿਆਦਾ ਮੈਜੋਰਟੀ ਆ।
ਨਹੀਂ
6 ਸਾਲ ਪਿਛਲੇ ਸਰਕਾਰ ਨੂੰ ਏਡੀ ਵੱਡੀ ਚੁਣੌਤੀ ਨਹੀਂ ਮਿਲੀ, ਸਰਕਾਰ ਨੇ ਮਨਮਰਜ਼ੀਆਂ ਕੀਤੀਆਂ ਸੀ ਤੇ ਲੋਕ ਡਰ ਗਏ ਸੀ। ਆਹ ਕਿਸਾਨ ਜਾਗੇ ਦੇਸ਼ ਦੇ।
ਨਹੀਂ, ਸਰਕਾਰ ਕਦੇ ਮਨਮਰਜ਼ੀ ਨਹੀਂ ਕਰਦੀ, ਦੇਸ਼ ਹਿੱਤ ਵਿੱਚ ਕਰਦੀ ਹੈ, ਜਿਹਦੇ ਵਿੱਚ ਦੇਸ਼ ਦਾ ਫਾਇਦਾ ਹੋਵੇ। ਦੇਸ਼ ਦੀਆਂ ਜਿਹੜੀਆਂ ਕਮੀਆਂ ਸੀ, ਪਿੱਛੇ ਚੱਲੀ ਆ ਰਹੀਆਂ ਸੀ, ਕਿ ਅਸੀਂ ਉਸੇ ਚੀਜ਼ ਨੂੰ, ਉਸੇ ਢਾਂਚੇ ਨੂੰ ਰਹਿਣ ਦਈਏ ਤਾਂ ਸਾਡਾ ਦੇਸ਼ ਤਰੱਕੀ ਕਿਵੇਂ ਕਰੂਗਾ? ਜਦੋਂ ਅਸੀਂ ਤਰੱਕੀ ਕਰਨੀ ਹੁੰਦੀ ਹੈ ਨਾ ਜੀ, ਫਿਰ ਸਾਨੂੰ ਕਾਨੂੰਨ ਵਗੈਰਾ ਸੋਧ ਇਹ ਚੀਜ਼ਾਂ ਕਰਨੀਆਂ ਪੈਂਦੀਆਂ। ਜੇ ਨਾ ਕਰਾਂਗੇ, ਜਿਵੇਂ ਹੁਣ ਆਪਾਂ ਕਹਿ ਦਈਏ ਵੀ ਸੜਕਾਂ ਦੀ ਕੀ ਲੋੜ ਸੀ ਪਹਿਲਾਂ ਲੋਕਾਂ ਦੇ ਵੀ ਸੜਕਾਂ, ਅੱਜ ਜੇ ਚੌੜੀਆਂ ਸੜਕਾਂ ਨਾ ਹੁੰਦੀਆਂ ਕੰਮ ਚੱਲ ਸਕਦਾ ਸੀ? ਜਦੋਂ ਵੀ ਕੋਈ ਨਈ ਚੀਜ਼ ਆਈ ਹੈ ਨਾ, ਉਹਦਾ ਵਿਰੋਧ ਹੋਇਆ। ਕੰਪਿਊਟਰ ਆਇਆ ਸੀ, ਉਹਦਾ ਵੀ ਲੋਕਾਂ ਨੇ ਵਿਰੋਧ ਕੀਤਾ ਸੀ। ਸਾਡੇ ਖੇਤਾਂ 'ਚ ਕੰਬਾਈਨ ਆਈ ਸੀ ਕਣਕ ਕੱਟਣ ਵਾਸਤੇ, ਜਿਹੜੇ ਕਾਮਰੇਡ ਸੀਗੇ ਉਹਨਾਂ ਨੇ ਵਿਰੋਧ ਕੀਤਾ ਸੀ, ਕੰਬਾਈਨ ਆ ਗਈ, ਲੇਬਰ ਕਿੱਥੇ ਜਾਏਗੀ?
ਇਸ ਤਰ੍ਹਾਂ ਜੇ ਸੜਕ ਹੀ ਬਣੀ ਸੀ ਉਹਦੇ ਮਤਲਬ ਜਦੋਂ ਵੀ ਕੋਈ ਨਈ ਚੀਜ਼ ਆਉਂਦੀ ਹੈ, ਇੱਕ ਵਾਰੀ ਉਹਦਾ ਵਿਰੋਧ ਹੁੰਦਾ ਹੈ ਔਰ ਉਹਦੇ ਬਾਅਦ ਉਹਦਾ ਜਿਹੜਾ ਸੁੱਖ ਜਿਹੜਾ ਆਨੰਦ ਜਿਹੜਾ ਆਉਂਦਾ। ਅਗਰ ਦੁੱਖ ਤਕਲੀਫ ਵੀ ਅਗਰ ਆਉਣ ਦੇ ਬਾਅਦ ਹੁੰਦੀ ਹੈ ਤਾਂ ਆਪਾਂ ਹੱਲ ਕਰ ਸਕਦੇ ਹਾਂ।
ਪਰ ਸਰਕਾਰ ਨੂੰ ਇਹ ਕਿਉਂ ਨਹੀਂ ਲੱਗ ਰਿਹਾ ਕਿ ਜਦ ਕਿਸਾਨ ਕਹਿੰਦੇ ਨੇ ਕਿ ਸਾਨੂੰ ਭਲੇ ਦੀ ਜ਼ਰੂਰਤ ਨਹੀਂ, ਸਰਕਾਰ ਕਹਿੰਦੀ ਤੁਹਾਡਾ ਭਲਾ ਕਰਦੇ, ਕਿਸਾਨ ਕਹਿੰਦੇ ਨਹੀਂ ਸਾਨੂੰ ਇਹ ਜਿਹਾ ਭਲਾ ਨਹੀਂ ਚਾਹੀਦਾ, ਤੇ ਸਰਕਾਰ ਬਿੱਲ ਵਾਪਸ ਲੈ ਲੇ?
ਨਹੀਂ, ਦੇਖੋ ਗੱਲ ਸੁਣੋ, ਬਿੱਲ ਦੀ ਜੇ ਸਰਕਾਰ ਨੇ ਬਣਾਇਆ ਕਾਨੂੰਨ, ਕੋਈ ਵੀ ਸਰਕਾਰ ਨਹੀਂ ਚਾਹੁੰਦੀ ਕਿ ਸਾਡੇ ਤੋਂ ਸਾਡੀ ਜਨਤਾ, ਸਾਡੇ ਲੋਕ ਨਾਰਾਜ਼ ਹੋਣ। ਸਾਰੇ ਸਰਕਾਰਾਂ ਚਾਹੁੰਦੀ ਹੈ, ਸਰਕਾਰਾਂ ਬਣਦੀਆਂ ਹੀ ਉਦੋਂ ਹੈ ਕਿ ਜਦੋਂ ਲੋਕ ਰਾਜੀ ਹੋਣਗੇ। ਲੋਕਾਂ ਨੂੰ ਰਾਜੀ ਕਰਨ ਵਾਸਤੇ, ਦੇਸ਼ ਦਾ ਵਿਕਾਸ ਕਰਨ ਵਾਸਤੇ ਹੀ ਸਰਕਾਰਾਂ ਕੰਮ ਕਰਦੀ ਹੈ। ਸਰਕਾਰ ਦੀ ਕਦੇ ਇਹ ਨੀਤ ਨਹੀਂ ਹੁੰਦੀ ਵੀ ਮਤਲਬ ਹੈ ਵੀ ਅਸੀਂ ਤਾਂ ਬਣਾਤਾ ਵੀ ਸਾਡਾ ਨੁਕਸਾਨ ਹੋਵੇ, ਕਦੇ ਕੋਈ ਨਹੀਂ ਸੋਚਦਾ। ਤਾਂ ਬਣਾਇਆ ਤਾਂ ਅੱਛੇ ਕਰਕੇ ਹੈ।
ਪਰ ਉਹੀ ਕਹਿੰਦੇ ਜੇ ਕਿਸਾਨਾਂ ਨੂੰ ਅੱਛਾ ਨਹੀਂ ਲੱਗਦਾ, ਕਿਸਾਨ ਕਹਿੰਦੇ ਇਹਦੇ ਨਾਲ ਸਾਡਾ ਨਹੀਂ ਭਲਾ ਹੋਣਾ, ਸਰਕਾਰ ਫਿਰ ਕਿਉਂ ਲਗਾਤਾਰ ਥੋਪ ਰਹੀ ਹੈ?
ਅਗਰ ਥੱਲੇ ਕੋਈ
ਜਿਨ੍ਹਾਂ ਦਾ ਭਲਾ ਕਰਨਾ ਤੁਸੀਂ, ਉਹ ਕਹਿੰਦੇ ਸਾਨੂੰ ਭਲੇ ਦੀ ਜ਼ਰੂਰਤ ਨਹੀਂ, ਫਿਰ ਬਿੱਲ ਵਾਪਸ ਲੈ ਲੈਣੇ ਚਾਹੀਦੇ ਨੇ।
ਨਹੀਂ, ਕਈ ਚੀਜ਼ਾਂ ਵਿਰੋਧ ਵੀ ਹੋਇਆ ਔਰ ਵਿਰੋਧ ਦੇ ਬਾਅਦ ਉਹ ਚੀਜ਼ਾਂ ਬਣੀਆਂ, ਉਹਦਾ ਅੱਜ ਅੱਛਾ ਰਿਜ਼ਲਟ ਹੈ ਕਿ ਨਹੀਂ? ਮੰਡੀਆਂ ਸੀ ਲੋ, ਬਾਜ਼ਾਰਾਂ ਦੇ ਵਿੱਚ ਮੰਡੀਆਂ ਹੁੰਦੀ ਸੀ। ਮੈਂ ਜਦੋਂ ਖੇਤੀ ਕਰਦਾ ਸੀਗਾ, ਜਦੋਂ ਮੰਡੀਆਂ ਬਾਹਰ ਕੱਢੀਆਂ ਲੋਕਾਂ ਨੇ ਵਿਰੋਧ ਕੀਤਾ ਵੀ ਮੰਡੀ ਬਾਹਰ ਕਿਉਂ ਲਿਜਾ ਰਹੇ ਹੋ। ਜਦੋਂ ਬਾਹਰ ਫੋਕਲ ਪੁਆਇੰਟ ਬਣੇ, ਕਾਂਗਰਸ ਨੇ ਕਿਹਾ ਵੀ ਬਾਦਲ ਫੋਕੇ ਪੁਆਇੰਟ ਬਣਾਉਂਦਾ। ਅੱਜ ਉਹਨਾਂ ਦਾ ਸੁੱਖ ਹੈ। ਅਗਰ ਇਹ ਫੋਕਲ ਪੁਆਇੰਟ ਮੰਡੀਆਂ ਬਾਹਰ ਨਾ ਜਾਂਦੀ, ਅੱਜ ਸਾਡਾ ਅਨਾਜ ਨਹੀਂ ਵਿਕਣਾ। ਵਿਰੋਧ ਉਹਦਾ ਵੀ ਹੋਇਆ ਸੀ। ਅੰਡਰ ਬ੍ਰਿਜ ਕਿੱਥੇ ਬਣਦਾ ਉਹਦਾ ਵਿਰੋਧ ਹੁੰਦਾ, ਓਵਰ ਬ੍ਰਿਜ ਬਣਦਾ ਉਹਦਾ ਵਿਰੋਧ ਹੁੰਦਾ, ਪਰ ਉਹਦਾ ਬਾਅਦ ਚ ਸੁੱਖ ਹੁੰਦਾ ਕਿ ਨਹੀਂ ਹੁੰਦਾ, ਇਹ ਤਾਂ ਮੈਂ ਨਹੀਂ ਕਹਿ ਰਿਹਾ, ਇਹ ਲੋਕੀ ਕਹਿਣਗੇ। ਚਲੋ ਸਰਕਾਰ ਨੇ ਅੱਛਾ ਸਮਝ ਕੇ ਬਣਾਇਆ। ਮੇਰੀ ਪ੍ਰਾਰਥਨਾ ਹੈ ਜੇ ਅਗਰ ਆਪਾਂ ਸੰਯਮ ਰੱਖੀਏ ਤੇ ਇਹਦਾ ਆਪਾਂ ਸਰਕਾਰ ਦੀ ਗੱਲ ਮੰਨਦੇ ਹੋਏ ਚੱਲੀਏ। ਜੇ ਸਰਕਾਰ ਅੱਛਾ ਨਾ ਲੱਗੇ ਤਾਂ ਆਇਆ 24 ਇਲੈਕਸ਼ਨ ਦੇ 24 ਜਦੋਂ ਆਏਗਾ, ਸਭ ਤੋਂ ਵੱਡੀ ਸਾਨੂੰ ਧਰਨਾ ਦੇਣ ਦੀ, ਜਲੂਸ ਕੱਢਣ ਦੀ ਕੋਈ ਲੋੜ ਨਹੀਂ ਹੈ। 24 ਜਦੋਂ ਆਏਗਾ, ਵੋਟ ਆਏਗਾ ਔਰ ਸਾਡੇ ਪ੍ਰਜਾਤੰਤਰ ਦੇ ਸਾਡੇ ਸ਼ਹੀਦਾਂ ਨੇ ਐਡੀ ਵੱਡੀ ਤਾਕਤ ਜਿਹੜੀ ਵੋਟ ਰੂਪੀ ਦੇ ਕੇ ਦਿੱਤੀ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਅਸੀਂ ਉਹਦਾ ਦੇਖ ਲਈਏ ਕਿ ਮਾੜਾ ਕੀਤਾ, ਚੰਗਾ ਕੀਤਾ ਕਿ ਨਹੀਂ ਕੀਤਾ। ਜੇ ਚੰਗਾ ਕੀਤਾ ਹੈ ਤਾਂ ਦੁਬਾਰਾ, ਜੇ ਨਹੀਂ ਕੀਤਾ ਹੈ ਤਾਂ ਅਸੀਂ ਉਦੋਂ ਉਸ ਚੀਜ਼ ਦਾ ਉਦੋਂ ਬਦਲਾ ਲੈ ਸਕਦੇ ਹਾਂ ਵੀ ਤੁਸੀਂ ਕੀਤਾ ਨਹੀਂ, ਹਟੋ ਪਾਸੇ, ਹਟਾ ਸਕਦੀ ਹੈ ਜਨਤਾ ਨੇ, ਹਟਾਣਾ ਜਨਤਾ ਨੇ ਲਿਆਣਾ ਹੈ। ਤਾਂ ਫਿਰ ਵਿਰੋਧ ਜਿਹੜਾ ਉਸ ਟਾਈਮ ਬੈਟਰ ਹੈ। ਜਿਹੜੀ ਚੀਜ਼ ਆਪਾਂ ਇੱਕ ਨੂੰ ਬਣਾਤਾ, ਵਿਸ਼ਵਾਸ ਕਰਕੇ ਮੋਦੀ ਸਾਹਿਬ ਨੂੰ ਬਣਾਇਆ ਹੋਣਾ
ਮਤਲਬ ਜੇ ਬਿੱਲ ਚੰਗੇ ਲੱਗਣਗੇ ਠੀਕ ਹੈ, ਜੇ ਮਾੜੇ ਲੱਗਣਗੇ ਤੇ ਮੋਦੀ ਸਾਹਿਬ ਦੀ ਜਿਹੜਾ ਤਖਤਾ ਉਹ ਪਲਟ ਸਕਦੀ ਜਨਤਾ।
ਨਾ। ਕਿਉਂ ਨਹੀਂ ਪਟ ਸਕਦੀ? ਜਨਤਾ ਨੇ ਪਟਣਾ ਹੈ। ਕਾਂਗਰਸ ਅੱਜ ਕਿੱਥੇ ਨਜ਼ਰ ਆਉਂਦੀ ਹੈ? ਜਨਤਾ ਨਹੀਂ ਲੱਗੀ, ਅੱਜ ਕਾਂਗਰਸ ਦਾ ਨਾਮੋ ਨਿਸ਼ਾਨ ਨਹੀਂ ਹੈ। ਅੱਜ ਦੂਜੀ ਵਾਰੀ ਅਗਰ ਮੋਦੀ ਸਾਹਿਬ ਬਣੇ, ਦੂਜੀ ਵਾਰੀ ਬਣੇ ਤਾਂ ਲੋਕਾਂ ਨੂੰ ਕਾਨੂੰਨ ਉਹਨਾਂ ਦੀ ਗੱਲ ਠੀਕ ਲੱਗੀ, ਬਣ ਗਏ। ਅੱਗੇ ਜੇਕਰ ਠੀਕ ਲੱਗੇਗੀ ਤਾਂ ਬਣਾਉਣਾ ਤਾਂ ਲੋਕਾਂ ਨੇ ਹੈ, ਇਹ ਤਾਂ ਮੇਰੀ ਕਹਿਣ ਦੀ ਗੱਲ ਹੈ। ਪਰ ਉਹਦੇ ਬਾਅਦ ਵੀ ਅਗਰ ਅੱਜ ਵੀ ਤਾਜ਼ਾ ਤਾਜ਼ਾ ਕੋਈ ਸਮੱਸਿਆ ਹੈ ਤਾਂ ਸਰਕਾਰ ਬੈਠ ਰਹੀ ਹੈ ਔਰ ਹੱਲ ਜਿਹੜਾ ਕੱਲ੍ਹ ਦੀ ਤਾਰੀਖ ਤੇ ਹੱਲ ਹੋ ਜਾਊਗਾ। ਪਰ ਮੇਰੀ ਪ੍ਰਾਰਥਨਾ ਇੱਕ ਹੈ ਕਿ ਆਪਾਂ ਸਾਰਿਆਂ ਨੂੰ ਸੰਯਮ ਨਾਲ ਕੰਮ ਲੈਣਾ ਚਾਹੀਦਾ। ਇਹ ਸਰਕਾਰ ਸਾਡੀ ਹੱਥਾਂ ਦੀ ਬਣਾਈ ਹੋਈ ਸਰਕਾਰ ਹੈ, ਕੋਈ ਅੰਗਰੇਜ਼ਾਂ ਦੀ ਸਰਕਾਰ ਨਹੀਂ। ਨੌਜਵਾਨਾਂ ਨੂੰ ਕਹਿਣਾ ਵੀ ਹੋਸ਼ ਨਾਲ, ਹਵਾਸ ਨਾਲ, ਆਪਾਂ ਸ਼ਾਂਤੀ ਨਾਲ ਗੱਲ ਕਰੀਏ।
ਪਰ ਕਹਿੰਦੇ ਉਹਨਾਂ ਹੱਥਾਂ ਦੇ ਨਾਲ ਹੀ ਤੇ ਸਰਕਾਰ ਜਿਹੜੀ ਚੁਣੀ ਸੀ, ਉਹ ਸਰਕਾਰ ਨੇ ਕਾਲੇ ਕਾਨੂੰਨ ਬਣਾ ਦਿੱਤੇ ਹੈਗੇ, ਉਹ ਦੇਸ਼ ਵਿਰੋਧੀ ਆ। ਹੁਣ ਤੇ ਉਹ ਕਹਿ ਰਹੇ ਕਿਸਾਨ ਵਿਰੋਧੀ ਨਹੀਂ ਆ, ਇਹ ਦੇਸ਼ ਵਿਰੋਧੀ ਨੇ।
ਦੇਖੋ, ਗੱਲ ਸੁਣੋ, ਇਹ ਤਾਂ ਬਣਾ ਤੇ ਇਹ ਤਾਂ ਇੱਕ ਆਵਾਜ਼ ਜਿਹੜੀ ਬਣ ਜਾਂਦੀ ਹੈ, ਇੱਕ ਵਾਰੀ ਆਵਾਜ਼ ਬਣ ਜਾਂਦੀ ਹੈ, ਫਿਰ ਉਹ ਬਣ ਗਈ। ਚਲੋ ਗੱਲੀ ਜੇ ਲੋਕਾਂ ਦੀ ਗੱਲ ਮੰਨਣੀ ਪੈਂਦੀ ਹੈ, ਜਿੱਥੇ 1000 ਬੰਦਿਆਂ ਦੀ ਗੱਲ ਹੋਵੇ, ਇੱਕ ਬੰਦਾ ਕਹਿੰਦਾ ਹੋਵੇ ਨਾ, ਉਹਦੀ ਨਹੀਂ ਸੁਣੀ ਜਾਂਦੀ। ਸੁਣਨੀ ਚਾਹੀਦੀ ਹੈ। ਪ੍ਰਜਾਤੰਤਰ ਦੇ ਦੇਸ਼ ਵਿੱਚ ਪ੍ਰਜਾ ਦੀ ਸੁਣਨੀ ਚਾਹੀਦੀ ਹੈ, ਭਾਵੇਂ ਕੁਝ ਵੀ ਹੋਵੇ। ਹੱਕ ਹੈ ਸਰਕਾਰ ਦਾ, ਰਾਈਟ ਹੈ ਔਰ ਸਰਕਾਰ ਸੁਣ ਰਹੀ ਹੈ। ਮੀਟਿੰਗ ਹੋ ਰਹੀ ਹੈ, 6 5 6 ਮੀਟਿੰਗ, ਚਲੋ ਇਹ ਜੋੜੀਏ, ਪੰਜ ਹੋ ਗਈ ਤੇ 6 ਅਮਿਤ ਸ਼ਾਹ ਜੀ ਨਾਲ ਹੋਈ ਹੈ, ਸੱਤਵੀਂ ਕੱਲ ਹੋਣੀ ਹੈ, ਹੱਲ ਹੋ ਜਾਣਾ ਹੈ। ਤਾਂ ਮੇਰੀ ਇੱਕੋ ਹੀ ਪ੍ਰਾਰਥਨਾ ਹੈ ਕਿ ਆਪਾਂ ਸੰਯਮ ਨਾਲ ਕੰਮ ਲਈਏ।
ਪਰ ਜਿੰਨੀ ਤੁਸੀਂ ਕਿਸਾਨਾਂ ਦੀ ਪੀੜ ਸਮਝ ਰਹੇ ਨਾ, ਓਨਾ ਹੋਰ ਕੋਈ ਪੰਜਾਬ ਤੋਂ ਭਾਰਤੀ ਜਨਤਾ ਪਾਰਟੀ ਦਾ ਲੀਡਰ ਜਾਂ ਸੈਂਟਰ ਦੇ ਲੈਵਲ ਤੇ ਉਹ ਨਹੀਂ ਕਿਸਾਨਾਂ ਦੀ ਪੀੜ ਸਮਝ ਨਹੀਂ ਰਿਹਾ ਹੈਗਾ। ਉਹ ਭੀੜ ਨੂੰ ਇਹ ਦੇਖ ਰਿਹਾ ਕਿ ਇਹਦੇ 'ਚ ਕਿਤੇ ਦੂਜੇ ਲੋਕ ਵੜ ਗਏ ਨੇ, ਪਰ ਅਸਲ ਜਿਹੜੀ ਕਿਸਾਨਾਂ ਦੀ ਜਿਹੜੀ ਪੀੜ ਆ ਤੇ ਜਿਹੜਾ ਨਸਲ ਔਰ ਫਸਲ ਦਾ ਸਵਾਲ ਆ, ਉਹ ਨਹੀਂ ਸਮਝ ਰਿਹਾ ਹੈਗੇ।
ਦੇਖੋ ਨਹੀਂ, ਦੇਖੋ, ਭਾਰਤੀ ਜਨਤਾ ਪਾਰਟੀ ਅਨੁਸ਼ਾਸਨ ਪਾਰਟੀ ਹੈ। ਅਸੀਂ ਕੋਈ ਆਪਣੇ ਆਪ ਨਹੀਂ ਹੈ। ਪੰਜਾਬ ਦੇ ਵਿੱਚ ਜਦੋਂ ਗੱਲ ਆਈ ਸੀ ਤਾਂ ਸਾਡੀ ਕਮੇਟੀ ਬਣਾਈ ਗਈ, ਸਾਡੇ ਪ੍ਰਦੇਸ਼ ਅਧਿਅਕਸ਼ ਅਸ਼ਵਨੀ ਸ਼ਰਮਾ ਜੀ ਨੇ, ਮਹਾਮੰਤਰੀ ਸੰਗਠਨ ਜੀ ਨੇ। ਸਾਡੀ ਇੱਕ ਡਿਊਟੀ ਹੁੰਦੀ ਹੈ ਪਾਰਟੀ ਦੇ ਵਿੱਚ, ਡਿਊਟੀ ਲੱਗਦੀ ਹੈ ਸਾਡੀ, ਜਿੱਥੇ ਜਿਹਦੀ ਡਿਊਟੀ ਲੱਗੀ, ਮੇਰੀ ਡਿਊਟੀ ਲੱਗਦੀ, ਮੈਂ ਕੰਮ ਕਰਨ ਲੱਗਦਾ, ਕਿਸੇ ਹੋਰ ਦੀ ਲੱਗਦੀ, ਉਹ ਲੱਗਦਾ। ਪਾਰਟੀ ਵਿੱਚ ਸਾਰੇ ਥੋੜ੍ਹੇ, ਅਸੀਂ ਪਾਰਟੀ 'ਚ ਕਿੰਨੇ ਬੰਦੇ ਆ, ਸਾਰੇ ਹਜ਼ਾਰਾਂ ਬੰਦਾ ਥੋੜ੍ਹੇ ਉਹ ਕੰਮ ਕਰ, ਜਿਹਦੀ ਡਿਊਟੀ ਲੱਗ ਜਾਂਦੀ ਹੈ, ਜਿੱਥੇ ਲੱਗ ਜਾਂਦੀ, ਉਹਨੇ ਉਹ ਕੰਮ ਕਰਨਾ ਹੁੰਦਾ ਹੈ। ਇਹ ਗੱਲ ਨਹੀਂ ਹੈ ਕਿ ਦੂਸਰੇ ਨਹੀਂ ਆਏ, ਤੁਸੀਂ ਚਿੰਤਾ ਕਰ ਰਹੇ ਹੋ। ਇਹ ਪੂਰੀ ਪਾਰਟੀ, ਪੰਜਾਬ ਦੀ ਪੂਰੀ ਪਾਰਟੀ ਦੀ ਚਿੰਤਾ ਮੇਰੇ ਵਿੱਚ ਦੀ ਹੈ, ਕਿਉਂਕਿ ਮੇਰੀ ਡਿਊਟੀ ਸਾਡੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਲਾਈ ਹੈ, ਮਹਾਮੰਤਰੀ ਸੰਗਠਨ ਦਿਨੇਸ਼ ਜੀ ਨੇ ਲਾਈ ਹੈ ਔਰ ਸਾਡੀ ਸਾਰੀ ਪਾਰਟੀ ਜਿਹੜੀ ਹੈ ਸਾਨੂੰ ਕਿਹਾ ਵੀ ਤੁਸੀਂ ਇਹ ਕੰਮ ਜਿਹੜਾ ਕਰੋ। ਮੈਂ ਸਾਡੀ ਡਿਊਟੀ ਲੱਗੀ ਹੈ ਔਰ ਇੱਥੇ ਵੀ ਅਗਰ ਡਿਊਟੀ ਲੱਗੀ ਹੈ ਤਾਂ ਸਾਡੇ ਪ੍ਰਦੇਸ਼ ਨੇ ਸਾਡੀ ਡਿਊਟੀ ਲਈ, ਅਸੀਂ ਕੰਮ ਕਰ ਰਹੇ ਹਾਂ।
ਜੀ, ਕਿਸਾਨ ਕਹਿ ਰਹੇ ਸੀ ਕਿ ਸਾਨੂੰ ਅਧਿਕਾਰੀ ਮਨਜ਼ੂਰ ਨਹੀਂ ਆ। ਫਿਰ ਨਰਿੰਦਰ ਤੋਮਰ ਜੀ ਆ ਗਏ, ਪੀਯੂਸ਼ ਗੋਇਲ ਜੀ ਆ ਗਏ, ਸੋਮ ਪ੍ਰਕਾਸ਼ ਜੀ ਮੀਟਿੰਗ 'ਚ ਬੈਠਦੇ ਰਹੇ, ਉਹ ਵੀ ਮਨਜ਼ੂਰ ਨਹੀਂ। ਫਿਰ ਅਮਿਤ ਸ਼ਾਹ ਵੀ ਨੇ ਵੀ ਮੀਟਿੰਗ ਬੁਲਾ ਲਈ, ਉਹ ਵੀ ਮੀਟਿੰਗ ਹੈ। ਫਿਰ ਹੁਣ ਕਹਿਣਗੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਚਾਹੀਦੀ ਹੈ, ਉਸ ਤੋਂ ਬਾਅਦ ਕਿਹਦੇ ਨਾਲ ਹੋਏਗੀ?
<laughs> ਚਲੋ, ਇਹ ਗੱਲ ਮੈਂ ਨਹੀਂ ਕਹਿ ਸਕਦਾ, ਇਹ ਸਾਡੇ ਅੰਨਦਾਤਾ ਹੈ ਔਰ ਅੰਨਦਾਤਾ ਦੀ ਦੇਖੋ, ਧੰਨਾ ਭਗਤ ਨੇ ਵੀ ਗੱਲ ਜਿਹੜੀ ਇਹਨਾਂ ਦੀ ਸੁਣੀ ਸੀ ਔਰ ਬਾਬਾ ਨਾਨਕ ਦੀ ਕਿਰਪਾ ਹੈ। ਮੈਂ ਕਹਿੰਦਾ ਬਾਬਾ ਨਾਨਕ ਦੀ ਕਿਰਪਾ ਨਾਲ ਇੱਥੇ ਕਿਸਾਨ ਪਹੁੰਚੇ ਨੇ, ਜਿਸ ਹਾਲਾਤ 'ਚ ਪਹੁੰਚੇ ਨੇ ਔਰ ਆਪਾਂ ਰਸਤੇ 'ਚ ਦੇਖਿਆ ਹੈ। ਔਰ ਮੈਂ ਤਾਂ ਅਚੰਭਾ ਕਰਦਾ, ਇੱਕ ਇਤਿਹਾਸ ਹੈ ਕਿ ਐਡੇ ਐਡੇ ਪੱਥਰ ਜਿਹੜੇ ਮਸ਼ੀਨਾਂ ਤੇ ਰੱਖੇ ਸੀ ਸਾਡੇ ਕਿਸਾਨਾਂ ਦੇ ਛੋਟੇ ਛੋਟੇ ਟਰੈਕਟਰਾਂ ਨੇ, ਜਿਵੇਂ ਗਏ ਬਰਫ਼ ਦੀ ਸਿੱਲੀ ਜਾਂਦੀ ਹੈ ਜਿਉਂ, ਇੱਕ ਸ਼ਕਤੀ ਕੰਮ ਕਰਦੀ ਹੈ। ਇੱਥੇ ਕਿਸਾਨਾਂ ਦੇ ਨਾਲ ਤਾਕਤ ਹੈ, ਇੱਕ ਸ਼ਕਤੀ ਹੈ। ਅਨਪਲਾਨਡ ਜਿਹੜਾ ਕੰਮ ਜਿਹੜਾ ਹੈ, 5-5000 ਦੀ ਜੇਕਰ ਸ਼ਾਦੀ ਹੁੰਦੀ ਹੈ ਨਾ, ਉੱਥੇ ਪਲਾਨਿੰਗ ਨਹੀਂ ਹੁੰਦੀ। ਇੱਥੇ 2-2.5 ਲੱਖ ਲੋਕਾਂ ਦੀ ਕੌਣ ਕਰ ਰਿਹਾ ਅਰੇਂਜਮੈਂਟ, ਕਿੱਥੋਂ ਕੀ ਆ ਰਿਹਾ ਔਰ ਕਿਸ ਤਰ੍ਹਾਂ ਬੈਠੇ ਨੇ, ਇਹ ਬਾਬਾ ਨਾਨਕ ਦੀ ਕਿਰਪਾ ਹੈ।
ਇਹ ਬਾਬੇ ਨਾਨਕ ਦੀ ਤੇ ਕਿਰਪਾ, ਪਰ ਨਾਲ ਦੀ ਨਾਲ ਹੈ ਕਿ ਪਹਿਲਾਂ ਇੱਥੇ ਕਹਿੰਦੇ ਮਿੰਨੀ ਪੰਜਾਬ, ਹੁਣ ਤੇ ਕਹਿੰਦੇ ਮਿੰਨੀ ਭਾਰਤ ਆ ਕੇ ਵਸ ਗਿਆ ਹੈਗਾ, ਤੇ ਸੈਂਟਰ ਸਰਕਾਰ ਨੂੰ ਅਜੇ ਵੀ ਸਮਝ ਨਹੀਂ ਲੱਗ ਰਹੀ ਹੈਗੀ।
ਸੈਂਟਰ ਸਰਕਾਰ ਸਮਝ ਰਹੀ ਹੈ, ਸੈਂਟਰ ਸਰਕਾਰ ਬਾਰ-ਬਾਰ ਵਾਰਤਾਲਾਪ ਕਰ ਰਹੀ ਹੈ। ਕਿਉਂ ਨਹੀਂ ਸਮਝ ਰਹੀ? ਸੈਂਟਰ ਸਰਕਾਰ ਸਮਝ ਰਹੀ ਹੈ। ਔਰ ਜਦੋਂ ਵੀ ਕਦੇ ਕੋਈ ਗੱਲ ਹੁੰਦੀ ਹੈ, ਸੰਘਰਸ਼ ਦੇ ਵਿੱਚ ਕੋਈ ਅੱਛੀ ਚੀਜ਼ ਨਿਕਲਦੀ ਹੈ। ਜੋ ਰੱਬ ਕਰਦਾ ਅੱਛਾ ਕਰਦਾ, ਜੋ ਪਰਮਾਤਮਾ ਕਰਦਾ ਅੱਛਾ ਕਰਦਾ। ਇਸ ਤਰ੍ਹਾਂ ਕੋਈ ਅਜਿਹੀ ਗੱਲ ਨਹੀਂ ਹੈ।
ਲੱਗਦਾ ਕਿ ਤੁਹਾਡੇ ਹਿਸਾਬ ਦੇ ਨਾਲ ਅਗਰ ਮੈਂ ਤੁਸੀਂ ਭਾਰਤੀ ਜਨਤਾ ਪਾਰਟੀ ਲਈ ਨਹੀਂ, ਇੱਕ ਮੈਂ ਕਿਸਾਨ ਹੋਣ ਦੇ ਨਾਤੇ, ਕਿਉਂਕਿ ਤੁਸੀਂ ਖੇਤੀ ਬਹੁਤ ਵਧੀਆ ਕਰਦੇ ਜੇ, ਬਿੱਲ ਮਾੜੇ ਨੇ ਕਿ ਚੰਗੇ?
ਦੇਖੋ, ਗੱਲ ਸੁਣੋ, ਇਹ ਤਾਂ ਰੌਲਾ, ਇਹ ਬੰਬਲ ਬੁੱਸਾ ਹੈ।
ਮੈਨੂੰ ਤਾਂ ਅਜੇ ਆਪ ਨਹੀਂ ਸਮਝ ਆਈ ਕੀ ਹੈ। ਮੈਂ ਤਾਂ ਜਥੇਬੰਦੀਆਂ ਨੂੰ ਕਿਹਾ ਸੀ ਵੀ ਮੈਨੂੰ ਸਮਝਾ ਦਿਓ ਬਿਠਾ ਕੇ, ਮੇਰੇ ਤੱਕਲ ਪਾਓ। ਔਰ ਮੇਰਾ ਮੁੰਡਾ ਖੇਤੀ ਕਰਦਾ ਹੈ, ਉਹ ਕਹਿੰਦਾ ਪਾਪਾ ਚੰਗਾ ਹੈ। ਕਿਸਾਨ ਕਹਿੰਦੇ ਮਾੜਾ, ਮੈਂ ਕਿਸਾਨਾਂ ਵੱਲ ਜਾਂਦਾ, ਉਹ ਕਹਿੰਦੇ ਮਾੜਾ। ਮੈਂ ਤਾਂ ਮੁੰਡੇ ਕੋਲ ਜਾਂਦਾ, ਉਹ ਕਹਿੰਦਾ ਪਾਪਾ ਠੀਕ ਹੈ, ਕੋਈ ਐਸੀ ਗੱਲ ਤਾਂ ਹੈ ਨਹੀਂ। ਇਹਦੇ ਵਿੱਚ ਕੋਈ ਬੈਨ ਤਾਂ ਕਿਸੇ ਨੂੰ ਕੀਤਾ ਨਹੀਂ। ਇਹ ਜਦੋਂ ਅਸੀਂ ਗੱਲ ਕਹਿੰਦੇ ਹਾਂ ਤਾਂ ਇਹਦਾ ਵੀ ਵਿਰੋਧ ਹੁੰਦਾ। ਦੇਖੋ, ਰਾਈਟ ਹੈ, ਮੈਂ ਮੇਰੀ ਗੱਲ ਕਹਿ ਸਕਦਾ, ਕੋਈ ਸੁਣਨ ਵਾਲੇ ਨੂੰ ਕਿਸ ਵਾਸਤੇ ਗੁੱਸਾ ਆਏਗਾ? ਆਏਗਾ। ਤੁਸੀਂ ਹੁਣ ਦੇਖਿਆ ਜੇ ਇਸ ਗੱਲ ਦੇ ਵਿੱਚ ਥੱਲੇ ਕਿਸ ਤਰ੍ਹਾਂ ਗੰਦੀਆਂ ਸ਼ਬਦਾਵਲੀ। ਕੋਈ ਗੱਲ ਨਹੀਂ, ਸਾਡੇ ਬੱਚੇ ਨੇ, ਸਾਡੇ ਭਰਾ ਨੇ, ਲਿਖ ਰਹੇ ਨੇ, ਕੋਈ ਗੱਲ ਨਹੀਂ। ਜਿਹੜਾ ਲਿਖ ਰਿਹਾ ਉਹਨੇ ਪਛਤਾਵਾ ਹੋਣਾ, ਸਾਨੂੰ ਨਹੀਂ ਹੋਣਾ। ਪਰ ਮੈਂ ਤੁਹਾਨੂੰ ਸਹੀ ਗੱਲ ਦੱਸਦਾ ਕਿ ਮੈਂ ਆਪ ਬੰਬਲ ਬੁੱਸੇ 'ਚ ਹਾਂ ਵੀ ਹੈ ਕੀ। ਦੱਸੋ, ਕੁਝ ਲੋਕ ਕਹਿੰਦੇ ਅੱਛਾ ਹੈ, ਕੁਝ ਮੇਰਾ ਬੇਟਾ ਵੀ ਖੇਤੀ ਕਰਦਾ, ਉਹ ਕਹਿੰਦਾ ਪਾਪਾ ਠੀਕ ਹੈ। ਕਿਸਾਨ ਜਥੇਬੰਦੀ ਕੋਲ ਜਾਂਦਾ, ਇਹ ਗਲਤ ਹੈ, ਇਹ ਕਾਲਾ ਕਹੀ, ਕੋਈ ਚਿੱਟਾ ਕਹੀ ਜਾਂਦਾ, ਕੋਈ ਕਾਲਾ ਕਹੀ ਜਾਂਦਾ। ਰੌਲਾ ਤਾਂ ਐਸੇ ਕਰਕੇ ਨਾ ਜੀ, ਜੇ ਸਾਡੀ ਸਾਰਿਆਂ ਦੀ ਇੱਕ ਪਾਸੇ ਦਿਸ਼ਾ ਹੋ ਜੇ ਤਾਂ ਸਾਰਾ ਕੰਮ ਹੀ ਠੀਕ ਹੋ ਜੇ। ਤਾਂ ਡਿਸਕਸ਼ਨ ਇਸੇ ਚੀਜ਼ ਦੀ ਹੈ ਕਿ ਕੋਈ ਅੱਛਾ ਕਹਿ ਰਿਹਾ, ਕੋਈ ਮਾੜਾ ਕਹਿ ਰਿਹਾ, ਤਾਂ ਇਹਦੇ ਵਿੱਚੋਂ ਕੱਢਿਆ ਜਾ ਰਿਹਾ ਕਿ ਮਾੜਾ ਹੈ, ਅੱਛਾ ਹੈ, ਇਸ ਬਾਰੇ ਘੋਖ ਹੋ ਰਹੀ ਹੈ, ਗਲਤ ਹੈ ਸਾਰੀ।
ਪਰ ਪੋਹ ਦਾ ਮਹੀਨਾ, ਇੰਨੀਆਂ ਠੰਡੀਆਂ ਰਾਤਾਂ ਜੀ, ਪੂਰਾ ਪੰਜਾਬ ਇੱਥੇ ਆ ਗਿਆ, ਬਾਕੀ ਸੂਬਿਆਂ ਦੇ ਲੋਕ ਵੀ ਆ ਗਏ ਨੇ, ਪਰ ਉਹ ਤਾਂ ਕਹਿ ਰਹੇ ਕਿ ਬਿੱਲ ਮਾੜੇ ਹੀ ਆ। ਤੁਹਾਡੀ ਤਾਂ ਮਜਬੂਰੀ ਹੋ ਸਕਦੀ ਹੈਗੀ ਆ ਮੁੰਡੇ ਦੀ, ਕੋਈ ਮੁੰਡਾ ਤਾਂ ਭਾਰਤੀ ਜਨਤਾ ਪਾਰਟੀ ਨਾਲ ਸੁਭਾਵਿਕ ਤੌਰ ਤੇ ਜੁੜਿਆ ਹੋਏਗਾ। ਮੈਂ ਤਾਂ ਕਹਿ ਰਿਹਾ ਕਿ ਇੱਕ ਸਰਕਾਰ ਕਿਉਂ ਨਹੀਂ ਬਿੱਲ ਵਾਪਸ ਲੈ ਲੈਂਦੀ?
ਮੁੰਡਾ ਮੇਰਾ, ਮੇਰੇ ਬੱਚੇ ਕੋਈ ਰਾਜਨੀਤੀ 'ਚ ਨਹੀਂ ਹੈ। ਔਰ ਤੁਸੀਂ ਮੇਰੇ ਫਾਜ਼ਿਲਕਾ ਹਲਕੇ 'ਚ ਪੁੱਛੋ ਨਾ, ਉਹ ਫਾਜ਼ਿਲਕਾ ਹਲਕੇ 'ਚ ਮੈਂ 15 ਸਾਲ ਮਿਨਿਸਟਰ ਰਿਹਾ, ਕੋਈ ਮੇਰੇ ਬੱਚਿਆਂ ਨੂੰ ਜਾਣਦਾ ਹੀ ਨਹੀਂ, ਜਾ ਕੇ ਪੁੱਛ ਲਓ। ਨਾ ਮੇਰੇ ਛੋਟਾ ਮੇਰਾ ਇੱਕ ਭਰਾ, ਉਹਦਾ ਨਾਂ ਹੀ ਕੋਈ ਦੱਸ ਦੇਵੇ। ਮੇਰੇ ਪਰਿਵਾਰ 'ਚ ਕੋਈ ਰਾਜਨੀਤੀ ਨਹੀਂ ਕਰਦਾ। ਉਹ ਕਹਿੰਦਾ ਅਸੀਂ ਤਾਂ ਖੇਤੀ ਕਰਦੇ ਹਾਂ, ਬਾਬੇ ਨਾਨਕ ਦੀ ਕਿਰਪਾ ਹੈ, ਉਹ ਸਾਨੂੰ ਤਾਂ ਇੱਥੇ ਰਹਿਣ ਦਿਓ। ਉਹ ਕੋਈ ਰਾਜਨੀਤੀ ਕਰਕੇ ਨਹੀਂ ਕਰਦੇ ਉਹ, ਨਾ ਉਹ ਰਾਜਨੀਤੀ ਕਿਸੇ ਅੱਜ ਤੱਕ। ਮੇਰਾ ਬੇਟਾ 40 ਸਾਲ ਦਾ ਹੋ ਗਿਆ ਨਾ, ਕੋਈ ਮੈਂਬਰਸ਼ਿਪ ਨਹੀਂ, ਕਦੇ ਕਦੇ ਕੋਈ ਅਹੁਦਾ ਨਹੀਂ ਲਿੱਤਾ ਜਿਵੇਂ ਲੈ ਲੈਂਦੇ ਆ। ਉਹ ਤਾਂ ਕਹਿੰਦੇ ਅਸੀਂ ਰਾਜਨੀਤੀ 'ਚ ਜਾਣਾ ਹੀ ਨਹੀਂ। ਉਹ ਤਾਂ ਕਹਿੰਦੇ ਅਸੀਂ ਰਾਜਨੀਤੀ 'ਚ ਜਾਣਾ ਹੀ ਨਹੀਂ, ਅਸੀਂ ਤਾਂ ਆਪਦੀ ਇੱਥੇ ਜਿਹੜੀ ਹੈ ਖੇਤੀ ਕਰਕੇ ਹੀ ਹਨਾ, ਰਾਜਨੀਤੀ ਜਾਣੋ ਔਰ ਤੁਸੀਂ ਜਾਣੋ, ਇਹ ਤਾਂ ਰਾਜਨੀਤੀ ਦੇ ਵਿੱਚ ਤਾਂ ਮੈਂ ਹੀ ਪਿਆ ਹਾਂ।
ਪਰ ਕੱਲ ਰਾਜਨੀਤੀ ਕਰਦੇ ਕਰਦੇ ਕਈ ਕਾਂਗਰਸ ਲੀਡਰ ਘਰ ਚਲੇ ਗਏ ਜੀ।
ਚਲੋ, ਉਹ ਤਾਂ ਦੇਖੋ ਉਹਨਾਂ ਦਾ ਰਾਈਟ ਹੈ, ਘਰ ਚਲੇ ਗਏ ਤਾਂ ਸਾਡਾ ਤਾਂ ਫਿਰ ਉਹ ਜੇ ਕੋਈ ਜਾਵੇ, ਸਾਡਾ ਦੁਸ਼ਮਣ ਵੀ ਆ ਜੇ, ਚਾਹ ਪਾਣੀ ਰੋਟੀ। ਦੇਖੋ, ਬਾਬਾ ਨਾਨਕ ਦੀ ਜਿਹੜੀ ਕਿਰਪਾ ਹੈ, ਤੁਸੀਂ ਜਾ ਕੇ ਦੇਖੋਗੇ। ਮੈਂ ਫਿਰ ਬਾਰ-ਬਾਰ ਵੀ ਕਹਿੰਦਾ, ਬਾਬਾ ਨਾਨਕ ਜਿੱਥੇ ਮੈਂ ਸੌਂਦਾ ਫੋਟੋ ਲੱਗੀ ਹੈ, ਮੇਰੇ ਘਰ ਦੇ ਫੋਟੋ ਲੱਗੀ ਹੈ, ਦਫ਼ਤਰ 'ਚ ਫੋਟੋ ਲੱਗੀ ਹੈ, ਗੱਡੀ 'ਚ ਫੋਟੋ ਲੱਗੀ, ਜਿੱਥੇ ਜਾਂਦਾ ਮੈਂ ਬਾਬਾ ਨਾਨਕ ਨੂੰ ਯਾਦ ਕਰਦਾ। ਔਰ ਬਾਬੇ ਨਾਨਕ ਦੀ ਕਿਰਪਾ ਨਾਲ ਮੈਂ ਅੱਜ ਕਦੇ ਕੋਈ ਬਿਜ਼ਨਸ ਨਹੀਂ ਕੀਤਾ। ਜੱਦੀ ਜਾਇਦਾਦ ਜੋ ਮੇਰੀ ਹੈ, ਜੋ ਆਈ ਹੈ ਬਜ਼ੁਰਗਾਂ ਤੋਂ, ਉਹ ਹੀ ਪਈ ਹੈ। ਰੋਟੀ ਅੱਛੀ ਮਿਲੀ ਜਾਂਦੀ ਹੈ, ਬਾਬੇ ਨਾਨਕ ਦੀ ਕਿਰਪਾ ਹੈ। ਜੋ ਜਾਵੇ ਘਰੇ ਉਹ ਰਾਜੀ ਜਾਵੇ, ਅਸੀਂ ਇਹ ਸੋਚਿਆ। ਭੁੱਖਾ ਹੋਵੇ ਤਾਂ ਅਸੀਂ ਜੋ ਅੱਧੀ ਰੋਟੀ ਖਵਾਈਏ, ਸੁੱਕੀ ਖਵਾਈਏ, ਸਾਡਾ ਫਰਜ਼ ਹੈ। ਜੇ ਕਾਂਗਰਸੀ ਗਏ ਹੈ ਤਾਂ ਵੀ ਸਾਡਾ ਫਰਜ਼ ਹੈ ਵੀ ਆਓ, ਅੰਦਰ ਬੈਠ ਜਾਓ, ਚਾਹ ਪੀਓ, ਰੋਟੀ ਖਾਓ। ਇੱਕ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ, ਸਾਡੀ ਡਿਊਟੀ ਹੈ।
ਜਿਆਣੀ ਸਾਹਿਬ, ਮੇਰਾ ਆਖਰੀ ਸਵਾਲ ਆ, ਕੱਲ੍ਹ ਦੀ ਮੀਟਿੰਗ ਜਿਹੜੀ ਹੋ ਰਹੀ ਆ, ਤਾਂ ਲੱਗਦਾ ਕਿ ਉਹਦੇ 'ਚ ਪੰਜਾਬ ਦੇ ਲੋਕ ਜਾਂ ਪੂਰੇ ਦੇਸ਼ ਦੇ ਲੋਕ ਖੁਸ਼ੀ-ਖੁਸ਼ੀ ਆਪਣੇ ਘਰ ਪਰਤ ਜਾਣਗੇ?
ਦੇਖੋ, ਕਿਉਂ ਨਹੀਂ ਪਰਤਣਗੇ? ਜਦੋਂ ਜਥੇਬੰਦੀਆਂ ਖੁਦ ਹੀ ਕਹੀ ਜਾਂਦੀ ਹੈ ਵੀ ਅਸੀਂ ਸਰਕਾਰ ਤੋਂ ਗੱਲਾਂ ਮਨਾ ਲਈਆਂ, ਹੁਣ ਕਿਸੇ ਦੇ ਕਹਿਣ ਤੇ ਕੋਈ ਜਿੱਦ ਜਿਹੜੀ ਹੈ, ਜਿਹੜੀ ਸਰਕਾਰ ਦਾ ਵੀ ਕੋਈ ਮਤਲਬ ਆਪਾਂ ਕਹਿੰਦੇ ਆ ਵੀ ਸਰਕਾਰ ਦੇ ਵਿੱਚ ਵੀ ਕੋਈ ਮੁਸ਼ਕਿਲ ਹੋਵੇ ਕਿਸੇ ਗੱਲ ਦੀ, ਸਾਨੂੰ ਸਰਕਾਰ ਦਾ ਵੀ ਦੇਖਣਾ ਚਾਹੀਦਾ। ਇਹ ਜਿੱਥੇ ਨੌਜਵਾਨ ਆਏ ਨੇ ਸਾਰੇ ਵੀ ਜਥੇਬੰਦੀਆਂ ਨੂੰ ਕਹਿਣ ਕਿ ਅਗਰ ਆਪਣਾ ਮਸਲਾ ਹੱਲ ਹੁੰਦਾ ਹੈ, ਆਪਣਾ ਡਿਊਟੀ ਆਪਣੀ ਸਰਕਾਰ ਹੈ, ਜੇ ਉਹਦੀ ਵੀ ਕੋਈ ਦਿੱਕਤ ਹੈ ਉਹਨੂੰ ਵੀ ਆਪਾਂ ਹੱਲ ਕਰੀਏ। ਸਰਕਾਰ ਦੀ ਡਿਊਟੀ ਵੀ ਸਰਕਾਰ ਕੀ ਹੋਰ ਨਹੀਂ ਹੈਗੀ ਕਿ ਸਰਕਾਰ ਉੱਤੋਂ ਨਹੀਂ ਆਈ, ਸਰਕਾਰ ਆਪਣੇ ਵਿੱਚ ਆਪਣੇ ਬੱਚੇ, ਆਪਣੇ ਬਜ਼ੁਰਗ, ਆਪਣੇ ਮਾਇਤ, ਆਪਣੇ ਘਰੋਂ ਸਾਰੇ ਆਪਣੇ ਹੀ ਆਏ ਨੇ। ਸਾਰੇ ਐਮਪੀ ਜਿੱਤ ਗਏ, ਸਾਰੇ ਜ਼ਿਲ੍ਹਿਆਂ 'ਚ ਆਏ, ਕੋਈ ਬਾਹਰੋਂ ਨਹੀਂ ਆਏ। ਤਾਂ ਇਸ ਕਰਕੇ ਸਾਨੂੰ ਨੌਜਵਾਨ ਜਿਹੜੇ ਬੱਚੇ ਆਏ ਆ ਇੱਥੇ ਜਾਂ ਜਿਹੜੇ ਬਜ਼ੁਰਗ ਆਏ, ਉਹ ਸਲਾਹ ਦੇਣ ਵੀ ਠੀਕ ਹੈ, ਆਪਣਾ ਹਿੱਤ ਭਲਾ ਹੁੰਦਾ ਤਾਂ ਆਪਾਂ ਨੂੰ ਸਰਕਾਰ ਦਾ ਵੀ ਸੋਚੀਏ, ਆਪਣਾ ਵੀ ਸੋਚੀਏ, ਤਾਂ ਕਿ ਅੱਗੇ ਵੀ ਆਪਾਂ ਸਰਕਾਰਾਂ ਕੋਲ ਜਾਣਾ, ਸਰਕਾਰਾਂ ਆਪਾਂ ਹੀ ਬਣਾਉਣੀ ਹੈ, ਸਾਰੇ ਜੇ ਰਲ ਮਿਲ ਕੇ ਜਿਹੜਾ ਇੱਕ ਅੱਛਾ ਕੰਮ ਚੱਲੇ।
ਮਤਲਬ ਸਰਕਾਰ ਦੀ ਇੱਜ਼ਤ ਵੀ ਰਹਿ ਜੇ ਤੇ ਕਿਸਾਨਾਂ ਦੀ ਇੱਜ਼ਤ ਵੀ ਰਹਿ ਜੇ।
ਇੱਜ਼ਤ ਦਾ ਕੋਈ ਸਵਾਲ ਨਹੀਂ ਕੀ ਹੈ। ਦੇਖੋ, ਸਰਕਾਰ ਦੀ ਕੋਈ ਇੱਜ਼ਤ ਨਹੀਂ ਹੁੰਦੀ। ਸਰਕਾਰ ਦੀ ਕਾਹਦੀ ਇੱਜ਼ਤ ਹੈ? ਸਰਕਾਰ ਸੇਵਾਦਾਰ ਹੈ, ਸੇਵਾਦਾਰ ਨੇ ਸੇਵਾ ਕਰਨੀ ਹੈ, ਕੋਈ ਇੱਜ਼ਤ ਦਾ ਸਵਾਲ ਬਣਾ ਕੇ ਕੰਮ ਨਹੀਂ ਹੁੰਦਾ। ਦੇਖੋ, ਇਹ ਕੋਈ ਹੋਰ ਨਹੀਂ ਹੈ। ਅੱਜ ਮੈਂ ਸਹੀ ਦੱਸਾਂ ਤੁਹਾਨੂੰ ਇੱਕ ਗੱਲ, ਮੈਂ ਅਮਿਤ ਸ਼ਾਹ ਜੀ ਤੋਂ ਮਿਲਿਆ, ਮੈਂ ਕਹਿਣਾ ਨਹੀਂ ਚਾਹੁੰਦਾ, ਉਹਨਾਂ ਦੇ ਦਿਲ ਦੇ ਵਿੱਚ ਦੁੱਖ ਜਿਹੜਾ ਦੇਖਿਆ, ਅੱਖਾਂ 'ਚ ਹੰਝੂ ਵੀ ਦੇਖਿਆ, ਯਾਰ ਕੀ ਹੋ ਰਿਹਾ, ਮੈਨੂੰ ਜਿਆਣੀ ਸਾਹਿਬ ਆਪਾਂ ਕਰੀਏ। ਚਿੰਤਾ, ਇੰਨੀ ਚਿੰਤਾ ਕਰਦੇ ਨੇ, ਗੱਲ ਨਹੀਂ ਆਪਾਂ ਕਹਿ ਦਈਏ ਬੈਠੇ ਵੀ ਉਹ ਤਾਂ ਮਹਿਲਾਂ 'ਚ ਬੈਠੇ। ਦੇਖੋ, ਜਿਹੜੇ ਸਰਕਾਰ 'ਚ ਨਾ ਦੁੱਖ ਹੈ ਉਹਨਾਂ ਨੂੰ, ਆਤਮਾ ਦੁਖੀ ਹੁੰਦੀ ਹੈ।
ਆਹ ਗੱਲ ਮੈਨੂੰ ਤਾਂ ਸ਼ਾਇਦ ਪਚ ਜੇ, ਪਰ ਜਨਤਾ ਨੂੰ ਨਹੀਂ ਪਚਣੀ ਹੈਗੀ ਕਿ ਅਮਿਤ ਸ਼ਾਹ ਦੀਆਂ ਅੱਖਾਂ 'ਚ ਪਾਣੀ ਆ ਗਿਆ ਜੀ।
ਨਹੀਂ ਦੇਖੋ, ਮੈਂ ਦਿਲੋਂ ਬੋਲਦਾ, ਮੈਂ ਤਾਂ ਮੈਨੂੰ ਕਿੱਥੇ ਦੇਖੋ ਅੱਜ ਕੱਲ੍ਹ ਦਾ ਜੇ ਸਹੁੰ ਖਾਈਏ ਤਾਂ ਉਹਦਾ ਇਤਬਾਰ ਨਹੀਂ ਹੋਈ, ਕਾਂਗਰਸ ਨੇ ਢਾਤੀ, ਕੀ ਕਰੀਏ, ਕਾਹਦੇ ਨਾਲ ਇਤਬਾਰ ਦੀਏ ਲੋਕਾਂ ਨੇ? ਇਤਬਾਰ ਇੱਕ ਸੀਗਾ ਸਹੁੰ ਦਾ, ਉਹ ਕੈਪਟਨ ਸਾਹਿਬ ਨੇ ਸਹੁੰ ਦੀ ਫੱਟੀ ਪੋਚਤੀ, ਕੀ ਕਰਕੇ ਇਤਬਾਰ ਦੀਏ? ਅਗਰ ਕੋਈ ਮੰਨਦਾ ਤਾਂ ਸਾਨੂੰ ਚਿਹਰਾ ਦੇਖ ਕੇ ਮੰਨ ਲੈ, ਮੈਂ ਝੂਠ ਕਦੇ ਨਹੀਂ ਮਾਰਦਾ। ਸਰਕਾਰ ਕੋਈ ਖੁਸ਼ ਥੋੜੀ ਹੈ, ਸਰਕਾਰ ਨੂੰ ਚਿੰਤਾ ਹੈ ਇਸ ਚੀਜ਼ ਦੀ, ਕਿਉਂ ਕਿ ਸਾਡੇ ਬਜ਼ੁਰਗ ਨੇ, ਸਾਡੇ ਕਿਸਾਨ ਨੇ, ਕਿਸਾਨ ਕੋਈ ਹੋਰ ਦੇ ਨਹੀਂ ਹੈ, ਸਾਡੇ ਨੇ। ਠੀਕ ਹੈ, ਕਿਸੇ ਗੱਲ ਦੀ ਹੈ ਤਾਂ ਮੀਟਿੰਗਾਂ ਚੱਲ ਰਹੀ, ਹੱਲ ਹੋ ਜਾਊਗਾ।
ਚਲੋ, ਬਹੁਤ ਬਹੁਤ ਮਿਹਰਬਾਨੀ। ਇਸ ਸਾਬਕਾ ਮੰਤਰੀ ਸੁਰਜੀਤ ਕੁਮਾਰ ਜਿਆਣੀ, ਔਰ ਜਿਨ੍ਹਾਂ ਕਿਹਾ ਕਿ ਸਰਕਾਰ ਵੀ ਕਾਫੀ ਦੁਖੀ ਹੈ, ਖਾਸ ਕਰਕੇ ਉਹਨਾਂ ਕੱਲ੍ਹ ਅਮਿਤ ਸ਼ਾਹ ਦੀਆਂ ਅੱਖਾਂ ਦੇ ਵਿੱਚ ਹੰਝੂ ਦੇਖੇ ਨੇ। ਉਹ ਚਾਹੁੰਦੇ ਨੇ ਕਿ ਇਹ ਜਿਹੜਾ ਮਸਲਾ ਇਹ ਜਲਦ ਤੋਂ ਜਲਦ ਹੱਲ ਹੋਵੇ, ਪਰ ਸਵਾਲ ਆ ਕਿ ਖੇਤਾਂ ਦੇ ਰਾਜੇ ਜਾਂ ਅੰਨਦਾਤਾ ਉਹ ਸੜਕਾਂ ਤੇ ਕਦੋਂ ਤੱਕ ਰੁਲਣਗੇ? ਕੈਮਰਾ ਮਨਦੀਪ ਸਿੰਘ ਦੇ ਨਾਲ JagtarSingh, ANB News, Delhi.